ਹੋਰ ਠੀਕ ਠਾਕ ਜੀ? ਆਪਾਂ ਇੱਥੇ ਖੜ੍ਹੇ ਹਾਂ ਮੁੱਦਕੀ ਮੁੱਦਕੀ ਬਾਘਾ ਪੁਰਾਣਾ ਰੋਡ, ਮੁੱਦਕੀ ਆ ਬ੍ਰਿਜ ਦੇ ਥੱਲੇ। ਠੀਕ ਆ ਜੀ, ਆਪਾਂ ਵੇਚਦੇ ਹਾਂ ਜਰਾਬਾਂ, ਤੁਹਾਨੂੰ ਪਤਾ। ਆਪਾਂ ਹੁਣ ਇੱਥੇ ਪੱਕਾ ਹੀ ਖੜ੍ਹਿਆ ਕਰਾਂਗੇ ਤੇ ਜ਼ਰੂਰ ਮਿਹਰਬਾਨੀ ਕਰਕੇ ਆਪਣੇ ਤੋਂ ਖਰੀਦਿਆ ਕਰੋ, ਠੀਕ ਆ। ਤੇ ਮਦਦ ਕਰੋ ਬਈ, ਮੈਂ ਸੰਤ ਵਾਲੀ ਗੱਲ ਆ ਵੀ ਕਾਰੋਬਾਰ ਕੋਈ ਇੰਨਾ ਚੱਲਦਾ ਨੀ ਗਾ ਗਰੀਬ ਬੰਦੇ ਦਾ ਅੱਜ ਕੱਲ੍ਹ। ਤੇ ਚਲਾ ਦਿਓ ਵੀਰ ਮੇਰੇ ਕੰਮ ਧੰਦਾ ਕੋਈ ਮਾੜਾ ਮੋਟਾ, ਆਪਾਂ ਹੋਰ ਵਧਾਵਾਂਗੇ ਮੁੜ ਕੇ। ਤੇ ਬੇਨਤੀ ਆ ਬਸ, ਇਦੋਂ ਉੱਤੇ ਕੁਛ ਨਹੀਂ। ਇੱਕ ਮੈਂ ਹੈਰਾਨੀ ਦੀ ਗੱਲ ਦੱਸਣ ਲੱਗਾ, ਮੈਂ ਨਾ ਦਰਬਾਰ ਸਾਹਿਬ ਗਿਆ ਕਾਫੀ ਦਿਨ ਹੋ ਗਏ, ਤੇ ਉੱਥੇ ਮੈਂ ਕਿਹਾ ਚੱਲ ਜਰਾਬਾਂ ਲੈ ਚੱਲਦੇ ਹਾਂ ਨਾਲ ਤੇ ਵੇਚ ਲਾਂਗੇ ਪੰਜ ਸੌ ਰੁਪਏ ਤਾਂ, ਤੇਲ ਤੂਲ ਦਾ ਖਰਚਾ ਨਿਕਲ ਆਊਗਾ। ਤੇ ਉੱਥੇ ਬਈ ਇੰਨੀ ਸੰਗਤ ਆਉਂਦੀ ਆ ਤੇ ਉੱਥੇ ਯਾਰ ਖਰੀਦਦੇ ਹੀ ਨਹੀਂ ਕੋਈ, ਕਿਸੇ ਨੇ ਖਰੀਦੀਆਂ ਹੀ ਨਹੀਂ ਗੀਆਂ। ਤੇ ਵੀਰ ਮੇਰੇ ਯਾਰ ਇੱਕ ਅੱਧੇ ਪੈਕਟ ਨਾਲ ਬਈ ਕੋਈ ਫਰਕ ਨਹੀਂ ਪੈਂਦਾ, ਠੀਕ ਆ। ਤੇ ਗਰੀਬ ਦਾ ਚੁੱਲ੍ਹਾ ਤਪਦਾ ਹੋ ਜਾਂਦਾ। ਤੇ ਵੀਰ ਮੇਰੇ ਜ਼ਰੂਰ ਹੈਲਪ ਕਰੋ। ਬਹੁਤ ਬਹੁਤ ਧੰਨਵਾਦ ਬਾਈ। ਆਹ ਜਰਾਬਾਂ ਆਪਣੇ ਕੋਲੇ ਹੁੰਦੀਆਂ, ਵਧੀਆ ਇਹ ਕੁਆਲਿਟੀ ਆ ਕੋਟਨ ਦੀਆਂ, ਮੋਟੀਆਂ ਵੀ ਆ ਤੋਵਲ ਵਾਲੀਆਂ ਤੇ ਕੋਟਨ ਦੀਆਂ ਵੀ ਆ, ਪਤਲੀਆਂ ਵੀ ਆ, ਜਿਵੇਂ ਹੁਣ ਸੀਜ਼ਨ ਚੱਲਦਾ। ਤੇ ਹੁਣ ਦੇ ਸੀਜ਼ਨ 'ਚ ਵੀ ਪਾਉਣ ਵਾਲੀਆਂ ਤੇ ਪੂਰੀ ਠੰਡ ਵਾਲੀਆਂ ਵੀ ਹੈਗੀਆਂ। ਤੇ ਮਿਹਰਬਾਨੀ ਕਰਿਓ ਵੀਰ ਮੇਰੇ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਜ਼ਰੂਰ ਬੇਨਤੀ ਆ ਬਾਈ, ਕਰਿਓ ਵਿਚਾਰ।